ਅੱਜ ਇਸ ਵਕਤ ਤਿੰਨ ਖਬਰਾਂ ਨੇ। ਪਹਿਲੀ ਖਬਰ ਹੈ ਬਠਿੰਡਾ ਦੇ ਵਿੱਚ ਥਾਰ ਵਾਲੀ ਐਕਸ ਲੇਡੀ ਪੁਲਿਸ ਕਾਂਸਟੇਬਲ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਇੱਕ ਲੇਡੀ ਇੰਸਪੈਕਟਰ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰ ਕਰਕੇ ਉਸ ਦਾ ਰਿਮਾਂਡ ਲੈ ਲਿਆ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਦੂਜੀ ਖਬਰ ਹੈ ਕਿ ਨਾਕੇ ਦੇ ਉੱਤੇ ਪੰਜਾਬ ਪੁਲਿਸ ਦਾ ਕਰਮਚਾਰੀ ਪੀਤੀ ਹੋਈ ਸ਼ਰਾਬ ਦੇ ਵਿੱਚ, ਉਹਦੀ ਵੀਡੀਓ ਵਾਇਰਲ ਹੋਈ ਹੈ ਤੇ ਫਿਰ ਉਹਦੇ ਤੇ ਕਾਰਵਾਈ ਹੋਈ ਹੈ। ਤੇ ਅਗਲੀ ਵੱਡੀ ਖਬਰ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਮਾਗਮ ਦੇ ਵਿੱਚ ਬੋਲ ਰਹੇ ਸੀ ਤੇ ਉਹਨਾਂ ਦੇ ਚੱਲਦੇ ਭਾਸ਼ਣ ਦੇ ਵਿੱਚ ਇੱਕ ਬੰਦਾ ਬੋਲਣਾ ਸ਼ੁਰੂ ਹੋ ਗਿਆ। ਮੁੱਖ ਮੰਤਰੀ ਨੇ ਉਹਦੀ ਗੱਲ ਜਦ ਸੁਣੀ ਤਾਂ ਉਸੇ ਟਾਈਮ ਐਸਐਸਪੀ ਨੂੰ ਮੁੱਖ ਮੰਤਰੀ ਨੇ ਸਟੇਜ ਤੇ ਬੁਲਾਇਆ ਤੇ ਇਹ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਪਹਿਲੀ ਖਬਰ ਜਲੰਧਰ ਤੋਂ ਹੈ ਜੀ। ਜਲੰਧਰ ਦੇ ਵਿੱਚ ਅੱਜ ਇੱਕ ਲੇਡੀ ਇੰਸਪੈਕਟਰ ਹਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੇਡੀ ਇੰਸਪੈਕਟਰ ਹਰਪ੍ਰੀਤ ਕੌਰ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਪਿਛਲੇ ਦਿਨੀ ਜਲੰਧਰ ਸੈਂਟਰਲ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਰਮਨ ਅਰੋੜਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਤਰ੍ਹਾਂ ਦੀ ਪੁੱਛਗਿੱਛ ਉਹਨਾਂ ਤੋਂ ਹੋਈ, ਭਾਵੇਂ ਕਿ ਉਹਨੇ ਢਿੱਡ ਪੀੜ ਦੀ ਸ਼ਿਕਾਇਤ ਕਰਕੇ ਉਹ ਹਸਪਤਾਲ ਵੀ ਜਾ ਆਇਆ ਵਿੱਚੇ ਰਿਮਾਂਡ ਦੇ, ਪਰ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਬਾਅਦ ਤਿੰਨ ਚਾਰ ਵਿਅਕਤੀ ਉਸ ਪਰਚੇ ਦੇ ਵਿੱਚ ਵਿਜੀਲੈਂਸ ਨੇ ਹੋਰ ਨਾਮਜ਼ਦ ਕੀਤੇ ਨੇ, ਜਿਨ੍ਹਾਂ ਦੇ ਵਿੱਚ ਉਹਦੇ ਦੋ ਰਿਸ਼ਤੇਦਾਰ ਨੇ, ਇੱਕ ਇਹ ਲੇਡੀ ਪੁਲਿਸ ਜਿਹੜੀ ਲੇਡੀ ਇੰਸਪੈਕਟਰ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਲੇਡੀ ਇੰਸਪੈਕਟਰ ਦੇ ਉੱਪਰ ਦੋਸ਼ ਇੱਕ ਦੁਕਾਨਦਾਰ ਨੇ ਲਾਇਆ ਕਿ ਇਹਨੇ ਮੇਰੇ ਤੋਂ ਲੱਖਾਂ ਰੁਪਏ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ ਹੈ, ਔਰ ਜਦੋਂ ਇਹ ਜਾਣਕਾਰੀ ਉੱਭਰ ਕੇ ਸਾਹਮਣੇ ਆਈ ਹੈ ਤਾਂ ਫਿਰ ਉਹ ਜਿਹੜੀ ਨਗਰ ਨਿਗਮ ਦੀ ਲੇਡੀ ਇੰਸਪੈਕਟਰ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਗ੍ਰਿਫਤਾਰ ਕਰਕੇ ਉਸ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਵਿਜੀਲੈਂਸ ਨੇ, ਦੋ ਦਿਨਾਂ ਦਾ ਰਿਮਾਂਡ ਉਹਦਾ ਲੈ ਲਿਆ। ਹੁਣ ਸਵਾਲ ਇੱਥੇ ਕਈ ਉੱਠ ਪਏ ਨੇ। ਪਹਿਲਾ ਸਵਾਲ ਇਹ ਆ ਕਿ ਕੀ ਜਿਹੜਾ ਐਮਐਲਏ ਫੜਿਆ ਉਹਦੇ ਨਾਲ ਵੀ ਉਦਾਂ ਦੀ ਕਾਰਵਾਈ ਤਾਂ ਨਹੀਂ ਹੋਣੀ ਜਿੱਦਾਂ ਦੀ ਪਹਿਲਾਂ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਵਿਜੇ ਸਿੰਗਲਾ ਸਿਹਤ ਮੰਤਰੀ ਫੜਿਆ ਸੀ ਉਹਦੇ ਮਾਮਲੇ 'ਚ ਹੋਈ, ਜਾਂ ਉਦਾਂ ਦੀ ਤਾਂ ਨਹੀਂ ਹੋਣੀ ਜਿਵੇਂ ਦੀ ਅਮਿਤ ਰਤਨ ਕੋਟ ਫੱਤਾ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਰਿਸ਼ਵਤ ਕੇਸ ਫੜਿਆ ਸੀ ਉਹਦੇ ਨਾਲ ਹੋਈ, ਜਾਂ ਉਦਾਂ ਦੀ ਤਾਂ ਨਹੀਂ ਹੋਣੀ ਜਿਵੇਂ ਜਿਹੜੇ ਮੰਤਰੀਆਂ ਤੇ ਜਾਂ ਐਮਐਲਏ ਤੇ ਵੱਡੇ ਦੋਸ਼ ਲੱਗੇ ਤੇ ਉਹਨਾਂ ਤੇ ਕੁਝ ਹੋਇਆ ਹੀ ਨਹੀਂ। ਹੁਣ ਥਾਰ ਵਾਲੀ ਬੀਬੀ ਫੜੀ ਸੀ ਬਠਿੰਡੇ ਤੋਂ, ਉਸ ਕੇਸ ਦੇ ਵਿੱਚ ਪਹਿਲਾਂ ਤਾਂ ਪੁਲਿਸ ਨੇ ਕੀ ਉਹਦੇ ਤੋਂ ਬਰਾਮਦ ਕੀਤਾ, ਕੀ ਕੀ ਪੁਲਿਸ ਨੇ ਪੁੱਛਗਿੱਛ ਪਤਾ ਲਾਇਆ, ਉਹ ਅੱਜ ਤੱਕ ਰਾਜ ਦਾ ਰਾਜ ਹੀ ਬਣਿਆ ਹੋਇਆ, ਉਹ ਪੁਲਿਸ ਨੇ ਕਿਸੇ ਨੂੰ ਦੱਸਿਆ ਹੀ ਨਹੀਂ। ਫਿਰ ਵਿਜੀਲੈਂਸ ਨੇ ਫੜਿਆ, ਵਿਜੀਲੈਂਸ ਨੇ ਫੜਿਆ ਤਾਂ ਉਹ ਵੀ ਕਹਿੰਦੀ ਮੇਰੇ ਢਿੱਡ 'ਚ ਪੀੜ ਹੋਈ ਹੈ, ਹਸਪਤਾਲ ਚਲੀ ਗਈ। ਵਿਜੀਲੈਂਸ ਨੇ ਅਦਾਲਤ ਨੂੰ ਕਹਿਤਾ ਵੀ ਅਸੀਂ ਹੁਣ ਇਹਦੀ ਹੋਰ ਜਾਂਚ ਅਜੇ ਨਹੀਂ ਕਰਨੀ। ਚਲੋ ਜੀ, ਉਹਦਾ ਰਿਮਾਂਡ ਅਜੇ ਪਿਆ ਸੀ, ਪਹਿਲਾਂ ਹੀ ਰਿਮਾਂਡ ਖਤਮ ਕਰ ਦਿੱਤਾ ਗਿਆ। ਹੁਣ ਇਸੇ ਹੀ ਤਰ੍ਹਾਂ ਜਦੋਂ ਹੁਣ ਇਹ ਲੇਡੀ ਇੰਸਪੈਕਟਰ ਜਿਹੜੀ ਨਗਰ ਨਿਗਮ ਦੀ ਆ, ਇਹ ਫੜੀ ਹੈ ਹਰਪ੍ਰੀਤ ਕੌਰ, ਜਿਹਦਾ ਨਾਂ ਦੱਸਿਆ ਜਾ ਰਿਹਾ ਹੈ, ਕਿ ਇਹਦੇ ਤੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਏਗੀ? ਵੈਸੇ ਵਿਜੀਲੈਂਸ ਜਿਹੜੀ ਹੈ ਇਹ ਪੁਲਿਸ ਨਾਲੋਂ ਇਹਦੀ ਕਾਰਵਾਈ ਵੱਖਰੀ ਦੱਸੀ ਜਾਂਦੀ ਹੈ। ਇਹ ਕਿਹਾ ਜਾਂਦਾ ਕਿ ਵਿਜੀਲੈਂਸ ਛੋਟਾ ਮੋਟਾ ਦਬਾਅ ਨਹੀਂ ਮੰਨਦੀ, ਇਹਦੇ ਕੋਲ ਪਾਵਰਾਂ ਬਹੁਤ ਨੇ, ਇਹਦੇ 'ਚ ਇਮਾਨਦਾਰ ਬੰਦੇ ਅਫਸਰ ਲਾਏ ਜਾਂਦੇ ਨੇ। ਪਰ ਫਿਰ ਵੀ ਪਬਲਿਕ ਦੇ ਸਵਾਲ ਸੋਸ਼ਲ ਮੀਡੀਆ ਤੇ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਆਪਾਂ ਤੁਹਾਡੇ ਸਾਹਮਣੇ ਰੱਖ ਦਿੰਨੇ ਆ। ਹੁਣ ਅਗਲੀ ਖਬਰ ਜਿਹੜੀ ਹੈ ਉਹ ਮੋਗਾ ਦੇ ਚੂੜਚੱਕ ਤੋਂ ਆ ਰਹੀ ਹੈ। ਚੂੜਚੱਕ ਦੇ ਉੱਪਰ ਇੱਕ ਨਾਕਾ ਸੀ ਪੁਲਿਸ ਦਾ, ਵੀਡੀਓ ਵਾਇਰਲ ਹੋ ਰਹੀ ਹੈ ਤੇ ਉੱਥੇ ਇੱਕ ਪੁਲਿਸ ਕਰਮਚਾਰੀ ਹੈ ਜਿਹਨੇ ਸ਼ਰਾਬ ਪੀਤੀ ਹੋਈ ਹੈ। ਸ਼ਰਾਬ ਪੀਤੀ ਦੇ ਵਿੱਚ ਜਿਹੜਾ ਵਿਅਕਤੀ ਉਹਦੀ ਵੀਡੀਓ ਬਣਾ ਰਿਹਾ ਹੈ, ਪੱਤਰਕਾਰ ਹੈ ਜਾਂ ਕੋਈ ਵਿਅਕਤੀ ਹੈ, ਉਹ ਉਹਦੇ ਨਾਲ ਹੀ ਅੱਗੋਂ ਬਹਿਸਬਾਜ਼ੀ ਕਰ ਰਿਹਾ ਤੇ ਪੁੱਠੀਆਂ ਸਿੱਧੀਆਂ ਗੱਲਾਂ ਬੋਲ ਰਿਹਾ। ਉਸ ਤੋਂ ਬਾਅਦ ਜਦੋਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਇਹ ਵੀਡੀਓ ਦਾ ਮਾਮਲਾ ਆਇਆ ਤਾਂ ਫਿਰ ਹੁਣ ਦੱਸਿਆ ਜਾ ਰਿਹਾ ਵੀ ਉਸ ਪੁਲਿਸ ਕਰਮਚਾਰੀ ਤੇ ਕਾਰਵਾਈ ਕੀਤੀ ਗਈ ਹੈ। ਪਰ ਇਸ ਸਾਰੇ ਦੇ ਨਾਲ ਸਭ ਤੋਂ ਵੱਡੀ ਖਬਰ ਆ ਰਹੀ ਹੈ ਗੋਨਿਆਣਾ ਮੰਡੀ ਤੋਂ। ਗੋਨਿਆਣਾ ਮੰਡੀ ਦੇ ਵਿੱਚ ਜਿਹੜਾ ਇੱਕ ਨਰਿੰਦਰਦੀਪ ਸਿੰਘ ਨਾਂ ਦਾ ਟੀਚਰ ਪੁਲਿਸ ਨੇ ਕਰੰਟ ਲਾ ਕੇ ਮਾਰਿਆ, ਉਹਦਾ ਵੱਡਾ ਰੌਲਾ ਪਿਆ। ਅੱਜ ਗੋਨਿਆਣਾ ਸ਼ਹਿਰ ਜਿਹੜਾ ਇਸ ਰੋਸ ਦੇ ਵਿੱਚ ਬੰਦ ਹੋਇਆ। ਉੱਥੇ ਲੋਕਾਂ ਨੇ ਮੁਜ਼ਾਹਰੇ ਕੱਢੇ ਨੇ, ਰੈਲੀਆਂ ਲੋਕਾਂ ਨੇ ਬਾਜ਼ਾਰ ਦੇ ਵਿੱਚ ਪ੍ਰਦਰਸ਼ਨ ਕੀਤੇ ਨੇ ਔਰ ਨਾਲ ਹੀ ਇਹ ਐਲਾਨ ਕੀਤਾ ਹੈ ਕਿ ਜਦੋਂ ਤੱਕ ਦੋਸ਼ੀ ਪੁਲਿਸ ਵਾਲਿਆਂ ਨੂੰ ਸਜ਼ਾ ਨਹੀਂ ਮਿਲਦੀ ਉਦੋਂ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਮਾਮਲਾ ਉਹ ਬਹੁਤ ਭਖ ਚੁੱਕਾ, ਪਰ ਫਿਲਹਾਲ ਅਜੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹਲਕੇ 'ਚ ਲੈ ਰਹੀ ਹੈ ਸਾਰੇ ਮਾਮਲੇ ਨੂੰ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਜੁੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਇੱਕ ਸਮਾਗਮ ਦੇ ਵਿੱਚ ਬੋਲ ਰਹੇ ਸੀ। ਉੱਥੇ ਇੱਕ ਬੰਦਾ ਜਿਹੜਾ ਉਹ ਮਾਈਕ ਲੈ ਕੇ ਪਿੱਛੋਂ ਬੋਲਣ ਲੱਗ ਗਿਆ। ਉਹਨੇ ਫਿਰ ਕਿਹਾ ਵੀ ਮਹਿਰਾਜ ਪਿੰਡ ਹੈ ਜੀ, ਸਾਡੇ ਪੰਜਾਬ ਦਾ ਵੱਡਾ ਪਿੰਡ ਹੈ। ਮੁੱਖ ਮੰਤਰੀ ਦੇ ਚਲਦੀ ਗੱਲ 'ਚ ਉਹਨੇ ਫਿਰ ਜਦ ਆਪਣੀ ਗੱਲ ਕੀਤੀ, ਉਹ ਕਹਿੰਦਾ ਜੀ ਸਾਡੇ ਉੱਥੇ ਜ਼ਮੀਨ ਅਕਵਾਇਰ ਹੋ ਰਹੀ ਆ ਪ੍ਰੋਜੈਕਟ ਨੂੰ ਲੈ ਕੇ, ਤੇ ਉਹਦੇ ਜਿਹੜੇ ਸਰਕਾਰ ਵੱਲੋਂ ਪੈਸੇ ਮਿਲਣੇ ਆਉਣੇ ਨੇ ਉਹਨਾਂ ਦੇ ਵਿੱਚ ਇੱਕ ਬੰਦਾ ਹੈ ਜੀ, ਉਹ ਉਹਨੇ ਪਾਰਟੀ ਦਾ ਨਾਂ ਲਿਆ, ਸ਼ਾਇਦ ਉਹਨੇ ਕਿਹਾ ਕਿ ਅਕਾਲੀ ਦਲ ਨਾਲ ਉਹ ਜੁੜਿਆ।
ਕਹਿੰਦਾ ਉਹ ਬੰਦੇ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਕਹਿੰਦਾ ਵੀ ਦੇਖੋ ਮੈਂ ਤੁਹਾਨੂੰ ਵੱਧ ਪੈਸੇ ਦਵਾਵਾਂਗਾ ਤੇ ਤੁਸੀਂ ਇੰਨੇ ਇੰਨੇ ਪੈਸੇ ਮੈਨੂੰ ਦੇ ਦਿਓ। ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਹੋਏਗੀ ਮੈਂ ਉਹਦੇ ਵੱਧ ਪੈਸੇ ਦਵਾ ਦਾਂਗਾ। ਤੇ ਇਸ ਤਰ੍ਹਾਂ ਕਰਕੇ ਉਹ ਕਰੋੜਾਂ ਰੁਪਈਏ ਇਕੱਠੇ ਕਰਕੇ ਤੇ ਉਹ ਲੈ ਗਿਆ। ਇਹ ਗੱਲ ਦੀ ਸ਼ਿਕਾਇਤ ਜਦੋਂ ਮੁੱਖ ਮੰਤਰੀ ਕੋਲੇ ਉਸ ਬੰਦੇ ਨੇ ਕੀਤੀ, ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਐਸਐਸਪੀ ਸੀ ਜਿਹੜੀ ਉਹਨੂੰ ਸਟੇਜ ਤੇ ਬੁਲਾਇਆ, ਮੁੱਖ ਮੰਤਰੀ ਨੇ ਉਹਨੂੰ ਕੁਝ ਹਦਾਇਤਾਂ ਕੀਤੀਆਂ। ਪਰ ਇਹ ਜਿਹੜੀ ਵੀਡੀਓ ਹੈ ਇਹਦੇ ਬਾਰੇ ਚਰਚਾ ਹੋ ਰਹੀ ਦੋ ਤਰ੍ਹਾਂ ਦੀ। ਇੱਕ ਤਾਂ ਇਹ ਚਰਚਾ ਹੋ ਰਹੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਐਕਸ਼ਨ ਲਿਆ, ਜਦੋਂ ਭ੍ਰਿਸ਼ਟਾਚਾਰ ਧਿਆਨ ਚ ਆਇਆ ਤਾਂ ਤੁਰੰਤ ਐਕਸ਼ਨ ਲਿਆ। ਦੂਜੇ ਪਾਸੇ ਚਰਚਾ ਇਹ ਵੀ ਆ ਹੋ ਰਹੀ ਹੈ, ਵੀਡੀਓ ਦੇ ਥੱਲੇ ਬੜੇ ਲੋਕਾਂ ਨੇ ਕਮੈਂਟ ਕੀਤੇ, ਲੋਕ ਕਹਿ ਰਹੇ ਨੇ ਕਿ ਇਹ ਜਿਹੜੇ ਸਵਾਲ ਪੁੱਛਣ ਵਾਲੇ ਹੁੰਦੇ ਨੇ ਇਹ ਪਹਿਲਾਂ ਤੋਂ ਤੈਅ ਬੰਦੇ ਹੁੰਦੇ ਨੇ, ਆਮ ਬੰਦੇ ਨੂੰ ਤਾਂ ਨੇੜੇ ਜਾਣ ਨਹੀਂ ਦਿੱਤਾ ਜਾਂਦਾ। ਤੇ ਜਿਹਨੇ ਸਵਾਲ ਪੁੱਛਿਆ ਉਹਦੇ ਹੱਥ 'ਚ ਪਹਿਲਾਂ ਮਾਈਕ ਫੜਾਇਆ ਗਿਆ ਤੇ ਮੁੱਖ ਮੰਤਰੀ ਦਾ ਭਾਸ਼ਣ ਚੱਲ ਰਿਹਾ ਹੋਵੇ ਤੇ ਹੋਰ ਕਿਸੇ ਬੰਦੇ ਕੋਲ ਮਾਈਕ ਆਪਣੇ ਆਪ ਨਹੀਂ ਜਾ ਸਕਦਾ। ਇਸ ਕਰਕੇ ਜਿਹੜਾ ਇਹ ਪ੍ਰਚਾਰ ਕਰਵਾਇਆ ਜਾਂ ਕੀਤਾ ਜਾ ਰਿਹਾ ਵੀ ਮੁੱਖ ਮੰਤਰੀ ਦੇ ਚੱਲਦੇ ਭਾਸ਼ਣ ਦੇ ਵਿੱਚ ਵੀ ਉਹਨੂੰ ਰੋਕਿਆ ਜਾ ਸਕਦਾ, ਇੰਨਾ ਆਮ ਮੁੱਖ ਮੰਤਰੀ ਹੈ ਤੇ ਚੱਲਦੇ ਭਾਸ਼ਣ 'ਚ ਲੋਕਾਂ ਨੇ ਸਵਾਲ ਕੀਤੇ ਤੇ ਫਿਰ ਤੁਰੰਤ ਮੌਕੇ ਤੇ ਐਕਸ਼ਨ ਹੋਇਆ। ਇਹਦੇ ਉੱਪਰ ਜਿਹੜੇ ਲੋਕ ਨੇ ਉਹ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਸਵਾਲ ਉਠਾ ਰਹੇ ਨੇ। ਉਹ ਕੀ ਕਹਿ ਰਹੇ ਨੇ ਉਹ ਮੈਂ ਤੁਹਾਨੂੰ ਦੱਸ ਦਿੱਤਾ। ਹੁਣ ਗੋਨਿਆਣਾ ਮੰਡੀ ਦੇ ਵਿੱਚ ਅੱਜ ਜਦੋਂ ਲੋਕਾਂ ਨੇ ਪ੍ਰਦਰਸ਼ਨ ਕੀਤਾ, ਜਿਹੜੇ ਟੀਚਰ ਨੂੰ ਕਰੰਟ ਲਾਇਆ, ਤਾਂ ਉਸ ਮਾਮਲੇ ਦੇ ਉੱਪਰ ਉੱਥੇ ਸਭ ਤੋਂ ਵੱਡਾ ਸਵਾਲ ਇਹ ਸੀਗਾ, ਇੰਨਾ ਵੱਡਾ ਮਾਮਲਾ ਵਾਪਰਿਆ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਇਹਦੇ ਤੇ ਚੁੱਪ ਕਿਉਂ ਹੈ? ਉਹ ਕਿਉਂ ਨਹੀਂ ਬੋਲੇ? ਹੁਣ ਤੱਕ ਉਹਨਾਂ ਦਾ ਕੋਈ ਬਿਆਨ ਕਿਉਂ ਨਹੀਂ ਆਇਆ? ਜਾਂ ਉਹਨਾਂ ਦੇ ਕਿਸੇ ਮੰਤਰੀ ਦਾ ਜਾਂ ਹੋਰ ਆਮ ਆਦਮੀ ਪਾਰਟੀ ਦੇ ਕਿਸੇ ਸੀਨੀਅਰ ਆਗੂ ਦਾ ਬਿਆਨ ਹੁਣ ਤੱਕ ਕਿਉਂ ਨਹੀਂ ਆਇਆ? ਕੀ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ ਹੋ ਰਿਹਾ? ਇਹ ਵੱਡੇ ਸਵਾਲ ਨੇ। ਔਰ ਉੱਥੇ ਉਹ ਮ੍ਰਿਤਕ ਮੁੰਡਾ ਜਿਹੜਾ ਨਰਿੰਦਰਦੀਪ, ਉਹਦੇ ਪਿਤਾ ਨੇ, ਉਹਦੀ ਪਤਨੀ ਨੇ, ਉਹਦੀ ਮਾਂ ਨੇ ਤੇ ਉਹਨਾਂ ਦੇ ਮਾਮੇ ਨੇ ਜ਼ੋਰ ਦੇ ਨਾਲ ਇਹ ਗੱਲ ਰੱਖੀ ਕਿ ਸਾਡੇ ਪੁੱਤ ਨੂੰ ਬਿਲਕੁਲ ਨਜਾਇਜ਼ ਕੋਹ ਕੋਹ ਕੇ ਮਾਰਿਆ ਗਿਆ, ਜ਼ੁਲਮ ਕੀਤਾ ਗਿਆ, ਧੱਕਾ ਕੀਤਾ ਗਿਆ ਔਰ ਅੱਜ ਜਿਹੜਾ ਉਹ ਸਰਕਾਰ ਇਹਦੇ ਉੱਪਰ ਸਾਡਾ ਸਾਥ ਨਹੀਂ ਦੇ ਰਹੀ। ਪਤਨੀ ਮ੍ਰਿਤਕ ਦੀ ਨੇ ਕਿਹਾ ਕਿ ਅਸੀਂ ਝਾੜੂ ਚੁੱਕ ਚੁੱਕ ਕੇ ਵੋਟਾਂ ਪਾਈਆਂ ਸੀ, ਪਰ ਅੱਜ ਆਮ ਆਦਮੀ ਪਾਰਟੀ ਸਾਡੀ ਕੋਈ ਸਾਰ ਨਹੀਂ ਲੈ ਰਹੀ, ਸਾਡੀ ਕੋਈ ਗੱਲ ਨਹੀਂ ਸੁਣ ਰਹੀ ਤੇ ਆਉਣ ਵਾਲੇ ਟਾਈਮ 'ਚ ਅਸੀਂ ਇਹ ਇਹਨਾਂ ਦਾ ਤਿੱਖਾ ਵਿਰੋਧ ਕਰਾਂਗੇ। ਉੱਥੇ ਕਾਫੀ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਸੀ। ਅੱਜ ਪੂਰਾ ਗੋਨਿਆਣਾ ਬੰਦ ਸੀ, ਸਾਰੀਆਂ ਦੁਕਾਨਾਂ ਬੰਦ ਸੀ। ਲੋਕ ਕਹਿ ਰਹੇ ਸੀ ਕਿ ਬਹੁਤ ਧੱਕਾ ਕੀਤਾ, ਲੋਕ ਕਹਿ ਰਹੇ ਸੀ ਕਿ ਬੰਦਾ ਬੜਾ ਸ਼ਰੀਫ ਸੀ, ਲੋਕ ਕਹਿ ਰਹੇ ਸੀ ਕਿ ਉਹ ਤਾਂ ਟੀਚਰ ਸੀ, ਲੋਕ ਕਹਿ ਰਹੇ ਸੀ ਕਿ ਜੇ ਉਹਦੇ ਉੱਪਰ ਕਿਸੇ ਕਿਸਮ ਦਾ ਕੋਈ ਦੋਸ਼ ਸੀ, ਉਹਦੇ ਕੋਲੋਂ ਕੁਝ ਬਰਾਮਦ ਵੀ ਕਰ ਲਿਆ ਸੀ, ਉਹਦੇ ਲਈ ਵੀ ਤਾਂ ਕਾਨੂੰਨ ਬਣੇ ਨੇ, ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਕਰਦੇ, ਜੋ ਵੀ ਬਣਦੀ ਸੀ ਕਰਦੇ। ਉਹਦਾ ਮਾਪਿਓ ਕਹਿੰਦਾ ਕਿ ਕਾਨੂੰਨ ਮੁਤਾਬਕ ਕਾਰਵਾਈ ਕਰਦੇ, ਅਸੀਂ ਆਪੇ ਆਪਣੇ ਆਪ ਨੂੰ ਅਦਾਲਤਾਂ ਦੇ ਵਿੱਚ ਸਿੱਧ ਕਰ ਲੈਂਦੇ ਵੀ ਅਸੀਂ ਝੂਠੇ ਹਾਂ ਕਿ ਸੱਚੇ ਹਾਂ। ਪਰ ਪੁਲਿਸ ਨੂੰ ਜਿਹੜਾ ਇਹ ਅਧਿਕਾਰ ਦਿੱਤਾ ਗਿਆ ਵੀ ਕਿਸੇ ਨੂੰ ਫੜੋ, ਕਿਸੇ ਨੂੰ ਚੁੱਕੋ ਤੇ ਮਾਰ ਦਿਓ, ਇਹ ਠੀਕ ਨਹੀਂ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।